ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਐਮਸੀ ਸਾਹਿਬਾਨ ਨੇ ਤੇ ਸਾਡੇ ਪ੍ਰਧਾਨ ਜੀ ਦੀਪਕ ਸਲਵਾਨ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਸੱਦੀ ਸੀ, ਨਾਲ ਮੈਂ ਵੀ ਸੀ। ਤੇ ਮੁੱਦੇ ਸ਼ਹਿਰ ਦੇ ਬੜੇ ਨੇ ਔਰ ਸਾਰਿਆਂ ਨਾਲੋਂ ਵੱਡਾ ਮੁੱਦਾ ਸੀ ਗੰਦਗੀ ਦਾ, ਕਿ ਕੂੜਾ ਚੱਕਿਆ ਨਹੀਂ ਜਾ ਰਿਹਾ ਸੀ ਔਰ ਸੀਵੇਜ ਦੀਆਂ ਲਾਈਨਾਂ ਚੋਕ ਨੇ, ਜਿਨ੍ਹਾਂ ਬਾਰੇ 2024 ਤੋਂ ਲਗਾਤਾਰ ਅਸੀਂ ਹਾਊਸ ਪਾਸ ਵੀ ਕਰਦੇ ਰਹੇ ਹਾਂ ਤਾਂ ਕਿ ਸਕਸ਼ਨ ਤੇ ਜੈਟਿੰਗ ਮਸ਼ੀਨਾਂ ਲਈਆਂ ਜਾਣ, ਕਾਰਪੋਰੇਸ਼ਨ ਆਪਣੀਆਂ ਲਵੇ। ਔਰ ਆਲਰੇਡੀ ਇਹਨਾਂ ਕੋਲ ਹੈਗੀ ਆ, ਜਿਹੜੀ ਮੈਂ ਸਮਝਦਾ 6-6 ਮਹੀਨੇ ਵਰਕਸ਼ਾਪ ਖੜੀ ਰਹਿੰਦੀ ਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਕਿੰਨੇ ਕਿੰਨੇ ਮਹੀਨੇ ਵਰਕਸ਼ਾਪ 'ਚ ਰਹੀ। ਯਾਰ, ਜੇ ਜੈਟਿੰਗ ਮਸ਼ੀਨ ਲਈ ਆ, 2-4 ਦਿਨ ਖਰਾਬ ਹੋ ਜਾਵੇ ਮੈਂ ਮੰਨਦਾ, ਲੇਕਿਨ 6-6 ਮਹੀਨੇ ਉਹ ਵਰਕਸ਼ਾਪ 'ਚ ਖੜੀ ਰਵੇ, ਇਹ ਗੱਲ ਮਾੜੀ ਆ। ਫੌਗਿੰਗ ਦਾ ਵੀ ਹਾਲ ਮਾੜਾ। ਔਰ ਹਾਰ ਕੇ ਕੂੜਾ ਜਿਹੜਾ ਆਧਾਰਿਤ ਜਗ੍ਹਾ, ਜਿਹਨੂੰ ਡੰਪ ਕਹਿੰਦੇ ਆ, ਮੈਂ ਐਲਾਨ ਕੀਤਾ ਕਿ ਡੰਪ ਤੋਂ ਜਿਹੜੇ 14, 15, 17, ਕਿੰਨੇ ਡੰਪ ਨੇ, 15-16 ਡੰਪ, ਉਹਨਾਂ ਤੋਂ ਕੂੜਾ ਮੈਂ ਖੁਦ ਆਪਣੇ ਐਮਸੀ ਸਾਹਿਬ ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨੂੰ ਅਸੀਂ ਚੁਕਾਵਾਂਗੇ। ਪੰਜ ਟਰਾਲੀਆਂ, ਚਾਰ ਜਾਂ ਪੰਜ ਟਰਾਲੀਆਂ ਨੇ, ਓਨੇ ਟਰੈਕਟਰ ਤੇ ਜੇਸੀਬੀ ਮਸ਼ੀਨਾਂ, ਉਹਨਾਂ ਦੇ ਰਾਹੀਂ ਬਈ ਜਿੱਥੇ ਪਹਿਲਾਂ ਕਹਿੰਦੇ ਸੀ ਨੀ ਕੂੜਾ ਕਿੱਥੇ ਸਿੱਟੀਏ, ਜਗ੍ਹਾ ਹੈ ਨਹੀਂ, ਜਗ੍ਹਾ ਦੀ ਕੋਈ ਐਡੀ ਚਿੰਤਾ ਦੀ ਲੋੜ ਨਹੀਂ, ਉਹ ਤਾਂ ਪ੍ਰਬੰਧ ਹੁੰਦੇ ਆ ਕਿ ਕੂੜਾ ਤੁਸੀਂ ਸਿੱਟਦੇ ਕਿਵੇਂ ਹੋ। ਔਰ ਉਹ ਜਗ੍ਹਾ ਵੀ ਹੈਗੀ, ਕੂੜਾ ਵੀ ਸੁੱਟਿਆ ਜਾ ਰਿਹਾ, ਲੇਕਿਨ ਇੱਕ ਪਰੇਸ਼ਾਨੀ ਆ ਰਹੀ ਆ। ਉਹ ਪਰੇਸ਼ਾਨੀ ਕੀ ਹੈ ਕਿ ਜਿਹੜਾ ਸ਼ਹਿਰ ਦਾ ਅੰਦਰ ਦੇ ਵਿੱਚ ਸਫਾਈ ਪੂਰੀ ਨਹੀਂ ਆ। ਔਰ ਮੈਂ ਕਮਿਸ਼ਨਰ ਨੂੰ ਤੇ ਸਾਰੇ ਅਫਸਰ ਸਾਹਿਬਾਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਹਾਂਗਾ, ਦੇਖੋ, ਤੁਹਾਡਾ 70% ਕੰਮ ਤਾਂ ਅਸੀਂ ਕਰੀ ਤੁਰੇ ਜਾਂਦੇ ਆ, ਤੇ ਜੇ 30% ਕੰਮ ਵੀ ਕਾਰਪੋਰੇਸ਼ਨ ਨਹੀਂ ਕਰਾ ਸਕਦੀ ਤੇ failure of the corporation and the government। Government we fail ਹੋ ਗਈ, ਕਾਰਪੋਰੇਸ਼ਨ ਵੀ ਫੇਲ ਹੋ ਗਈ, ਅਫਸਰਸ਼ਾਹੀ ਫੇਲ ਆ। ਕਿਉਂ ਫੇਲ ਆ, ਇਹਦੀ ਜਾਂਚ ਕਰੇ, ਕੋਈ ਨਾ ਕੋਈ ਤਾਂ ਦੇਖੇ। ਸੋ ਮੈਂ ਜਦੋਂ ਜੈਟਿੰਗ ਮਸ਼ੀਨ 2 ਸਾਲ ਹੋ ਗਏ ਇਹਨਾਂ ਨੇ ਨਹੀਂ ਲਈਆਂ, ਤੇ ਆਹ ਤੁਹਾਡੇ ਸਾਹਮਣੇ ਆ, ਆਹ ਜੈਟਿੰਗ ਤੇ ਸਕਸ਼ਨ ਇਹ ਮਸ਼ੀਨ ਆ, ਜਿੱਥੇ ਜਿੱਥੇ ਕੋਈ ਸੀਵਰੇਜ ਦੀ ਨਾਲੀ ਚੋਕ ਹੋਈ ਛੋਟੇ ਲੈਵਲ ਤੇ, ਜਿੱਦਾਂ ਆਪਾਂ ਡੰਡਾ ਮਾਰ ਕੇ ਕਰੀਦੀ ਹੈ ਨਾ, ਇਹ ਮਸ਼ੀਨ ਉਸ ਲਈ ਆ। ਔਰ ਵੱਡੀ ਸਕਸ਼ਨ ਦੀ ਅੱਜ ਲੋੜ ਹੈ। ਔਰ ਪਹਿਲਾਂ ਟੈਂਡਰ ਦਿੱਤਾ ਵੀ ਸੀ, ਵਿੱਚੋਂ ਬੰਦਾ ਛੱਡ ਕੇ ਚਲੇ ਗਿਆ, ਲੇਕਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ ਬ੍ਰਹਮਕੁੰਡ ਤੋਂ ਲੈ ਕੇ ਉਹ ਜਿਹੜੀ ਲਾਈਨ ਆ, ਮੇਨ ਲਾਈਨ ਪੁਲਿਸ ਲਾਈਨ ਤੋਂ ਲੈ ਕੇ ਬ੍ਰਹਮਕੋਟ ਤੱਕ, ਅੱਗੇ ਸੀਵੇਜ ਪਲਾਂਟ ਤੱਕ, ਐਸਟੀ ਪਲਾਂਟ ਤੱਕ, ਉਹ ਕੁਝ ਦਿਨ ਮਸ਼ੀਨ ਚੱਲੀ, ਉਹ ਬੰਦ ਹੋ ਗਿਆ ਕੰਮ। ਅੱਜ ਉਹ ਵੱਡੀਆਂ ਜਿਹੜੀਆਂ ਸਾਡੇ ਸੀਵੇਜ ਆ, ਉਹਨਾਂ ਨੂੰ ਵੀ ਸਾਫ਼ ਕਰਨ ਦੀ ਲੋੜ ਹੈ। ਉਹ ਸਕਸ਼ਨ ਵਾਲੀਆਂ ਮਸ਼ੀਨਾਂ ਸਾਫ਼ ਕਰਦੀਆਂ, ਉਹਦਾ ਠੇਕਾ ਦੇਣਾ ਚਾਹੀਦਾ। ਔਰ ਜਿਹੜੇ ਕੰਮ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਹਾਊਸ ਨੇ ਪਾਸ ਕੀਤੇ, ਟੈਂਡਰ ਹੋ ਗਏ ਆ, ਵਰਕ ਆਰਡਰ ਇਸ਼ੂ ਹੋਏ ਆ, ਉਹ ਕੰਮ ਨਹੀਂ ਚਲਾ ਰਹੇ। ਉਹਦਾ ਕਾਰਨ ਹੈ, ਇਹ ਕਹਿੰਦੇ ਕਿ ਵੀ ਇਹਨਾਂ ਦਾ ਹਾਊਸ ਦਾ ਟਰਮ ਖਤਮ ਹੋ ਜਾਏ, ਸਿਰਫ ਉਦਘਾਟਨ ਦਾ ਰੌਲਾ। ਯਾਰ, ਉਦਘਾਟਨ ਤਾਂ ਚਲੋ ਜਿਹੜਾ ਹੋਊਗਾ ਉਹ ਕਰੂਗਾ, ਜੇ ਤੁਹਾਡਾ ਵੇਲਾ ਹੋਊਗਾ, ਜੇ ਤੁਹਾਡੀ ਕਾਰਪੋਰੇਸ਼ਨ ਬਣ ਗਈ ਤਾਂ ਤੁਸੀਂ ਕਰ ਲਿਓ, ਲੇਕਿਨ ਔਖਾ ਕੰਮ ਹੈ, ਪਹਿਲਾਂ ਲੋਕਾਂ ਦੇ ਕੰਮ ਕਰਨੇ ਪੈਣੇ ਆ। ਔਰ ਮੈਂ ਤਾਂ ਇਹ ਵੀ ਅਪੀਲ ਕਰਾਂਗਾ ਕਿ ਸਾਡੇ ਰੌਲਾ ਰੌਲਾ ਨਹੀਂ, ਸਾਡੇ ਕੰਮ ਕੀਤਿਆਂ 31 ਕਰੋੜ ਰੁਪਏ ਦਾ ਅੰਮ੍ਰਿਤ 2 ਦੇ ਵਿੱਚ ਪ੍ਰੋਜੈਕਟ ਸੈਂਕਸ਼ਨ ਹੋ ਚੁੱਕਿਆ, ਭਾਰਤ ਸਰਕਾਰ ਨੇ ਕੀਤਾ, ਇੱਥੋਂ ਭੇਜਿਆ ਸੀ, ਉਹਨੂੰ ਫੋਲੋ ਅਪ ਕੀਤਾ, ਉਹਦੀ ਡਰਾਇੰਗ ਬਣੀ, ਉਹਦੇ ਐਸਟੀਮੇਟ ਬਣੇ। ਤੇ ਮੈਨੂੰ ਖੁਸ਼ੀ ਆ ਕਿ ਸਾਰੇ ਕਪੂਰਥਲੇ ਦੇ ਪੀਣ ਵਾਲੇ ਪਾਣੀ ਦੇ ਨਵੇਂ ਹੋਣ, ਜਿਹੜਾ ਓਲਡ ਸਿਟੀ ਆ, ਨਵੀਆਂ ਕਲੋਨੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਓਲਡ ਸਿਟੀ ਜਿਹੜੀ ਆ, ਜਿੱਥੇ ਪੁਰਾਣੇ 50 ਸਾਲ, 30 ਸਾਲ, 70 ਸਾਲ ਪਾਈਪ ਗਲੇ ਪਏ, ਉੱਥੇ ਨਵੇਂ ਪੈ ਜਾਣਗੇ। ਪੀਣ ਵਾਲੇ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ। ਔਰ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ 10 ਕਰੋੜ ਰੁਪਈਆ 2022 ਦੇ ਵਿੱਚ ਸਰਕਾਰ ਆਈ, ਇਹ ਲੈ ਗਏ ਵਾਪਸ, ਉਹ 10 ਕਰੋੜ ਸਾਡਾ ਸਾਨੂੰ ਵਾਪਸ ਮਿਲਣਾ ਚਾਹੀਦਾ। ਜੇ ਕਹੋ ਨਾ 5-6 ਕਰੋੜ ਅਸੀਂ ਲੈਣ ਦਾ ਜੀ, ਆ ਸੜਕਾਂ ਬਣ ਰਹੀਆਂ, ਉਹ ਇਹ ਤਾਂ ਰੂਟੀਨ ਦਾ ਕੰਮ ਹੈ, ਹੋਣੇ ਆ। ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਉਦਘਾਟਨ ਕਰੇਗੀ, ਕੰਮ ਕਰਕੇ ਦਿਖਾਏਗੀ। ਕਾਰਪੋਰੇਸ਼ਨ ਨੂੰ ਆਇਆ ਪੈਸਾ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਆਇਆ।
ਟਾਕੀਆਂ ਲਾਈ ਜਾਂਦੇ ਆ ਸੜਕਾਂ।
ਉਹ ਕੋਈ ਗੱਲ ਨਹੀਂ, ਟਾਕੀਆਂ ਜੇ ਟਾਕੀਆਂ ਜੋਗੇ ਹੀ ਆ ਇਹ, ਲੇਕਿਨ ਕੋਈ ਗੱਲ ਨਹੀਂ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਸਾਡਾ 4 ਕਰੋੜ ਰੁਪਏ ਦੇ ਕਰੀਬ ਜਿਹੜੀਆਂ ਲਾਈਨ ਸ਼ਿਫਟਿੰਗ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ ਲਾਈਨਾਂ ਜਾਂਦੀਆਂ ਸੀਆਂ, ਹਾਈ ਵੋਲਟੇਜ ਲਾਈਨ, ਉਹ ਜਿਹੜਾ ਪੈਸਾ ਗਿਆ ਵਾਪਸ, ਪਹਿਲਾਂ ਤਾਂ ਕੰਮ ਨਹੀਂ ਕਰਨ ਦਿੱਤਾ, ਫਿਰ ਉਹ ਪੈਸਾ ਵਾਪਸ ਮੰਗਵਾ ਲਿਆ ਸਰਕਾਰ ਨੇ। ਉਹ ਯਾਰ, ਪੈਸਾ ਵਾਪਸ ਲੈ ਕੇ ਆਓ ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ, ਜਿਹੜੀ ਅੱਜ ਤੋਂ 4 ਸਾਲ ਪਹਿਲਾਂ ਹੋਣੀ ਚਾਹੀਦੀ ਸੀ।
ਰਾਣਾ ਜੀ, ਕਾਰਪੋਰੇਸ਼ਨ ਵੱਡਾ ਅਦਾਰਾ ਹੁੰਦਾ, ਬੇਸਿਕ ਨੀਡਸ ਵੀ ਲੋਕਾਂ ਦੀਆਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਰਾਹੀਂ ਪੂਰੀਆਂ ਨਹੀਂ ਹੋ ਰਹੀਆਂ। ਤਾਂ ਤੁਸੀਂ ਦੱਸਿਆ ਵੀ 2-2 ਸਾਲ ਤੋਂ ਟੈਂਡਰ ਪਾਏ ਹੋਏ ਆ, ਮਤੇ ਪਾਸ ਕੀਤੇ ਹੋਏ ਆ, ਪੈਸੇ ਨਹੀਂ ਖਰਚੇ। ਇਹਦਾ ਮੇਨ ਕਾਰਨ ਕੀ ਸਮਝਦੇ ਹੋ ਵੀ ਕਿਉਂ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਰੱਖ ਰਹੇ ਨੇ?
ਇਹ ਇਸ ਕਰਕੇ ਕਿ ਜੇ ਕਾਰਪੋਰੇਸ਼ਨ ਕਾਂਗਰਸ ਦੀ ਆ, 50 ਚੋਂ 48 ਕਾਂਗਰਸ ਦੇ ਆ, ਦੋਵਾਂ ਚੋਂ ਇੱਕ ਵੀ ਆਪ ਦਾ ਨਹੀਂ, ਤੇ 50 ਦੇ 50 ਹੀ ਬਗਾਨੀਆਂ ਪਾਰਟੀਆਂ ਦੇ, ਆਪ ਦਾ ਨਹੀਂ, ਤੇ ਜੇ ਕੰਮ ਹੋਏਗਾ ਤਾਂ ਬੱਲੇ ਬੱਲੇ ਉਹਨਾਂ ਦੀ ਹੋਏਗੀ। ਇਹ ਸਾਡਾ ਮੁੱਦਾ ਇਹ ਨਹੀਂ ਆ। ਜੇ ਲੋਕਾਂ ਨੇ ਇਹਨਾਂ ਨੂੰ ਸਰਕਾਰ ਦਿੱਤੀ ਆ ਤੇ ਜੀ ਸਦਕੇ ਚਲਾਉਣ, ਪੈਸੇ ਦਿਓ, ਡਿਵੈਲਪਮੈਂਟ ਕਰਾਓ। ਲੇਕਿਨ ਜੇ ਸੋਚੋ ਕਿ ਭਾਈ ਜੇ ਅੱਜ ਕਾਰਪੋਰੇਸ਼ਨ ਕਾਂਗਰਸ ਦੀ ਆ ਤੇ ਜੇ ਇਹ ਕੰਮ ਕਰਾਉਣਗੇ ਤਾਂ ਇਹਨਾਂ ਦੀ ਬੱਲੇ ਬੱਲੇ ਹੋਊਗੀ, ਇਸ ਲਈ ਕੰਮ ਕਰਾਉਣ ਦੀ ਲੋੜ ਨਹੀਂ, ਰੌਲਾ ਤਾਂ ਆਇਆ।
ਹਾਂਜੀ, ਗੱਡੀ ਦੀ ਵਰਕਿੰਗ ਬਾਰੇ ਥੋੜਾ ਦੱਸਿਆ ਜਾਵੇ ਵੀ ਸ਼ਹਿਰ ਦੇ ਲੋਕ ਇਹਦਾ ਕਿੱਦਾਂ ਫਾਇਦਾ ਲੈ ਸਕਦੇ?
ਦੇਖੋ ਜੀ, ਗੱਲ ਇਹ ਆ ਕਿ ਹਾਲੇ 2 4 5 ਦਿਨ ਤਾਂ ਹੋ ਸਕਦਾ ਹਫਤਾ ਹੀ ਟਰਾਇਲ ਕਰਨ ਨੂੰ ਲੱਗ ਜਾਏ। ਡਰਾਈਵਰ ਦਾ ਵੀ ਹੱਥ ਸੈੱਟ ਹੋਣਾ, ਵਰਕਰ ਜਿਹੜੇ ਤਿੰਨ ਚਾਰ ਨਾਲ ਚੱਲਣੇ ਆ ਉਹਨਾਂ ਦਾ ਵੀ, ਤੇ ਉਹਦੇ ਬਾਅਦ ਇਹਨੂੰ ਸਟ੍ਰੀਮਲਾਈਨ ਕਰਕੇ ਐਮਸੀ ਸਾਹਿਬਾਨ ਆਪਣੀ ਆਪਣੀ ਕੰਪਲੇਨ ਲਿਖਾਉਣਗੇ ਤੇ ਪ੍ਰਾਇਓਰਟੀ ਤੇ ਦੇਖੋ, ਜੇ ਹੁਣ ਕਿਸੇ ਓਵਰਫਲੋ ਕਰ ਰਿਹਾ, ਪਹਿਲ ਉਹਨੂੰ ਦਿੱਤੀ ਜਾਊਗੀ, ਤੇ ਜੇ ਕਿਸੇ ਦਾ ਓਵਰਫਲੋ ਨਹੀਂ ਹੋ ਰਿਹਾ, ਇਹ ਇੱਕ ਮਸ਼ੀਨ ਆ, ਵਾਰਡ 50 ਨੇ, ਸੋ ਵੰਡਵੀਂ ਆਉਣੀ ਆ, ਤੇ ਜੇ ਲੋੜ ਪਈ ਤਾਂ ਫਿਰ ਹੋਰ ਕੋਈ ਸੋਚ ਲਾਂਗੇ। ਆਪਾਂ ਤਾਂ ਸ਼ਹਿਰ ਲਈ ਸਮਰਪਿਤ ਆ, ਕੂੜਾ ਵੀ ਚੱਕਾਂਗੇ ਤੇ ਜਿੱਥੇ ਡੇ ਟੂ ਡੇ ਕੋਈ ਸੀਵਰੇਜ ਚੋਕ ਹੈ, ਉਹ ਵੀ।